ਲੇਕਿਨ ਜਦੋਂ ਇਰਾਨ ਦੇ ਲੋਕ ਉੱਠੇ ਤਾਂ ਉਹਨੂੰ ਆਪਣਾ ਦੇਸ਼ ਛੱਡ ਕੇ ਭੱਜਣਾ ਪਿਆ। ਮੈਂ ਕਹਿਣਾ ਚਾਹੁੰਦਾ, ਇਹ ਦੁੱਲੇ ਦੀ ਧਰਤੀ ਆ। ਉਹ ਦੁੱਲਾ ਜਿਹੜਾ ਏਦਾਂ ਦੇ ਕਾਨੂੰਨਾਂ ਦੇ ਖਿਲਾਫ, ਅਕਬਰ ਦੇ ਖਿਲਾਫ ਲੜਿਆ ਸੀ, ਬਾਬੇ ਬੰਦੇ ਦੀ ਧਰਤੀ ਆ, ਬਾਬੇ ਨਾਨਕ ਦੀ ਧਰਤੀ ਆ, ਜਿਹੜਾ ਏਦਾਂ ਦੇ ਬਾਦਸ਼ਾਹ ਲਈ ਕਹਿੰਦਾ ਸੀ, "ਰਾਜੇ ਸ਼ੀਂਹ ਮੁਕੱਦਮ ਕੁੱਤੇ", ਤੇ ਰਾਜੇ ਬਗਿਆੜ ਨੇ, ਉਹਦੇ ਮੰਤਰੀ ਕੁੱਤੇ ਨੇ। ਅੱਜ ਮੋਦੀ ਨੇ ਸਾਬਤ ਕਰ ਦਿੱਤਾ ਕਿ ਉਹਨਾਂ ਦਾ ਦੇਸ਼ ਦੀ ਜਨਤਾ ਨਾਲ ਕੋਈ ਸੰਬੰਧ ਨਹੀਂ ਹੈ। ਮਾਮਲਾ ਇਕੱਲੇ ਕਾਨੂੰਨਾਂ ਦਾ ਨਹੀਂ ਹੈ, ਮਾਮਲਾ ਦੇਸ਼ ਦੇ ਅੰਦਰ ਹੈ। ਮੋਦੀ ਫਾਸ਼ੀ ਰਾਜ ਲਿਆਉਣਾ ਚਾਹੁੰਦਾ ਹੈ, ਹਿਟਲਰ ਸ਼ਾਹੀ ਲਿਆਉਣਾ ਚਾਹੁੰਦਾ ਹੈ, ਹਿਟਲਰ ਵਰਗਾ ਰਾਜ ਲਿਆਉਣਾ ਚਾਹੁੰਦਾ ਹੈ। ਇਸ ਕਰਕੇ ਇਹ ਲੜਾਈ ਲਗਾਤਾਰ ਹੀ ਲੜਨੀ ਹੋਏਗੀ। ਜਿਹੜੇ ਸਾਥੀ ਸੋਚਦੇ ਆ ਘੋਲ ਲੰਬਾ ਹੋ ਰਿਹਾ, ਭਾਈ ਨਾ ਲੜੋਗੇ ਤੇ ਮਰੋਗੇ, ਰਾਹ ਕਿਹੜਾ ਤੁਹਾਡੇ ਕੋਲ? ਇਸ ਕਰਕੇ ਲੜਨਾ ਪਵੇਗਾ, ਸਾਲ ਲੜਨਾ ਪਵੇ, ਛੇ ਮਹੀਨੇ ਲੜਨੇ ਪਏ, ਕੋਈ ਰਸਤਾ ਨਹੀਂ ਹੋ ਰਿਹਾ। ਇਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਇਹ ਕਾਨੂੰਨ ਹੀ ਵਾਪਸ ਨਹੀਂ ਹੋਣੇ, ਇੱਥੋਂ ਦਾ ਸਿਸਟਮ ਵੀ ਢਹਿ ਢੇਰੀ ਹੋਣਾ।